ਨਹੀਂ ਨਹੀਂ, ਲੱਸਣਾਂ ਦੀ ਗੱਲ ਨਹੀਂ ਬਾਈ, ਤੇਰੇ ਪੈਸੇ ਦੁੱਧ ਪੀਂਦੇ ਨੇ, ਐਂ ਕਰਦੇ ਹੁਣ।
ਤੈਂ ਇੱਕ ਹਫ਼ਤਾ ਗਿਆ ਸੀ, ਦੇਖ ਜੋਗਿਆ, ਗੱਲ ਸੁਣ ਲੈ ਮੇਰੀ, ਅੱਜ ਪੂਰੇ ਦੋ ਮਹੀਨੇ ਹੋ ਗਏ।
ਤੇਰੇ ਨਾਲ ਬਈ ਮੈਂ ਗੱਲ ਐਂ ਕੀਤੀ ਸੀ, ਗੱਲ ਜੈਲਦਾਰ ਗੌਰ ਨਾਲ ਸੁਣ ਲੈ, ਤੇਰੇ ਸ਼ਾਇਦ ਤੇਰੀ ਸਕੂਟਰੀ ਤੇ ਰਿਕਾਰਡਿੰਗ ਰਿਕੋਰਡਿੰਗ ਵੀ ਹੁੰਦੀ ਹੋਵੇ।
ਨਾ ਸਕੂਟਰੀ 'ਚ ਕਿਹੜੀ ਰਿਕਾਰਡਿੰਗ ਹੁੰਦੀ ਹੈ, ਕਿਹੜੀ ਉਹ ਐਕਸ ਯੂ ਵੀ ਹੈ।
ਮੈਂ ਤੈਨੂੰ ਐਂ ਕਿਹਾ ਸੀ ਵੀ ਮੱਝ ਲਿਆਉਣੀ ਐ, ਮੱਝ ਲਿਆ ਕੇ ਹਫ਼ਤੇ ਬਾਅਦ ਪੈਸੇ ਦਊਂ। ਹਜੇ ਮੱਝ ਤਾਂ ਲਿਆਂਦੀ ਨਹੀਂ, ਜਦੋਂ ਮੱਝ ਲਿਆਉਂਗਾ ਉਦੋਂ ਹਫ਼ਤੇ ਬਾਅਦ ਪੈਸੇ ਦੇਊਂਗਾ। ਤੇਰੇ ਨਾਲ ਆਹ ਜ਼ਬਾਨ ਹੋਈ ਸੀ, ਚੇਤੇ ਕਰ ਲੈ।
ਤੇਰੀ ਮੱਝ ਨੇ ਆਉਣਾ ਨਹੀਂ ਤੇ ਮੇਰੇ ਪੈਸਿਆਂ ਨੇ ਨਹੀਂ ਆਉਣਾ।
ਚੱਲ ਠੀਕ ਆ ਫਿਰ, ਮੈਂ ਤਾਂ ਹੁਣ ਬੈਠਾ ਨਹੀਂ ਜਾਂਦਾ ਜੈਲਦਾਰਾ, ਮੈਂ ਤਾਂ ਹੁਣ ਪੈਣਾ। ਜੇ ਚਾਹ ਪੀਣੀ ਆ ਤਾਂ ਦੱਸ ਦੇ, ਨਹੀਂ ਤੇ ਫਿਰ ਆਏ
ਆਹ ਦੁੱਧ ਪਿਆਈ ਹੋ ਜਾਂਦਾ ਜੋਗਿਆ ਮੈਨੂੰ, ਉਧਰੋਂ ਪੈਸੇ ਦੁੱਧ ਪੀ ਜਾਂਦੇ ਨੇ, ਉਧਰੋਂ ਮੈਂ ਲੈ ਸਰ ਗਿਆ ਜੋਗੇ ਅਮਲੀ ਦਾ ਤਾਂ। ਚੰਗਾ ਫਿਰ ਜੋਗਿਆ, ਜੋਗਾ ਤਾਂ ਦੇਈ ਖੜਿਆ ਆਪਾਂ ਨੂੰ ਢਾਵੇਂ।
ਕੀ ਹਾਲ ਚੱਲਦਾ ਰਾ ਬਈ?
ਠੀਕ ਹੈ, ਹੋ ਠੀਕ ਹੈ ਹਸਨ? ਠੀਕ ਹੈ।
ਵਧੀਆ। ਕੀ ਗੱਲ ਹੋ ਗਈ ਜੋਗੇ ਆਉਣੀ ਕਿ ਬਈ ਗੇੜੀ ਮਰੀ ਹੈ ਨਾ?
ਗੇੜੇ ਦਾ ਯਾਰ ਪੁੱਛਣਾ ਹਸਨ ਬਾਈ ਯਾਰ, ਬਸ ਮੈਂ ਇੱਥੋਂ ਨਾ ਇਹ ਜੋਗਾ ਅਮਲੀ ਹਫ਼ਤੇ ਕਹਿ ਕੇ ਨਾ ਚਾਲੀ ਹਜ਼ਾਰ ਰੁਪਇਆ ਲੈ ਗਿਆ ਮੇਰੇ ਤੋਂ।
ਹੂੰ ਹੂੰ
ਮੈਨੂੰ ਕਹਿੰਦਾ ਕਹਿੰਦਾ ਮੈਂ ਮੱਝ ਲੈ ਕੇ ਆਉਣੀ ਆ।
ਹੂੰ।
ਮੁੜ ਕੇ ਹੁਣ ਉਹ ਲੱਤ ਬਾਂਹ ਤੜਾਈ ਫਿਰਦਾ, ਕਦੇ ਕੁਛ ਕਹਿੰਦਾ। ਅੱਜ ਪੂਰੇ ਦੋ ਢਾਈ ਮਹੀਨੇ ਹੋ ਗਏ ਯਾਰ।
ਤੁਹਾਡੇ ਤਾਂ ਨਹੀਂ ਰੁਪਈਏ ਮੁੜਦੇ, ਅਸੀਂ ਤਾਂ ਆਪ ਸੱਠ ਹਜ਼ਾਰ ਰੁਪਈਆ ਲੈਣਾ ਬਈ ਯਾਰ।
ਅੱਛਾ,
ਤਾਂ ਤਾਂ ਹਾਂ, ਸਾਨੂੰ ਕਹਿੰਦਾ ਕਹਿੰਦਾ ਅਸੀਂ ਤਾਂ ਮੈਂਸ ਲੈ ਕੇ ਆਉਣੀ ਹੈ।
ਜੋਗੇ ਤੋਂ ਮੈਨੂੰ ਤਾਂ ਮੈਂ ਪਿੱਛੇ ਕਹਿੰਦਾ ਸੀਗਾ।
ਹੁਣ ਨਹੀਂ ਆਉਂਦੇ।
ਅੱਛਾ ਯਾਰ,
ਹਾਂ, ਹੁਣ ਤਾਂ ਗੰਗਾ ਕੇ ਫੁੱਲ ਕਦੇ ਮੁੜੇ ਆ
ਬਸ ਉਹੀ ਗੱਲ ਹੋ ਗਈ ਫਿਰ। ਆ ਪਿਆ ਅੰਦਰ, ਉਹ ਤਾਂ ਡਿੱਗਿਆ ਉਹ ਤਾਂ ਫਿਰ ਮੈਨੂੰ ਤਾਂ ਜਵਾਬ ਦੇ ਗਿਆ ਉਹ।
ਯਾਰ। ਇਹ ਤਾਂ ਸਾਨੂੰ ਵੀ ਯਾਰ ਢੰਗ ਜਿਹਾ ਕਰਿਆ ਸੀ ਯਾਰ।
ਇਹ ਫਿਰ ਚਲਿੱਤਰ ਹੀ ਕਰਦਾ ਸਾਰਾ ਨਾਲ ਮੈਨੂੰ ਲੱਗਦੀ।
ਚੱਲ ਕਰੀ ਜਾਂਦਾ।
ਹਾਂ ਚੱਲ ਠੀਕ ਹੈ ਹਸਨ ਫਿਰ।
ਠੀਕ ਆ ਬਈ।
ਚੰਗਾ ਬਾਈ।
ਚੰਗਾ।
ਭਾਲਦਾ ਪੈਸੇ, ਅਖੇ ਪੈਸੇ ਦੇ ਦੇ। ਮੈਂ ਤਾਂ ਚੰਗਾ ਭਲਾ ਵੇਖ ਤਾਂ ਲੈ, ਨੋਟ ਭਾਲਦਾ ਇੱਥੇ। ਇਹ ਦੱਸ ਤੇ ਪੈਸੇ ਅੱਕਾਂ ਨੂੰ ਲੱਗੇ ਨੇ? ਤੈਨੂੰ ਪੈਸੇ ਨਹੀਂ ਮਿਲਦੇ ਜੈਲਦਾਰਾ, ਮਾਰੀ ਚੱਲ ਗੇੜੇ। ਮੈਨੂੰ ਵੀ ਜੋਗਾ ਕਹਿੰਦੇ ਆ, ਮਰ ਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ। ਅੱਜ ਨਾ ਯਾਰ ਦਸ ਹਜ਼ਾਰ ਰੁਪਏ ਦੀ ਲੋੜ ਸੀ, ਲਾਉਨੇ ਆ ਕਿਸੇ ਤੇ ਸਕੀਮ। ਆਓ ਤੁਰਿਆ ਆਉਂਦਾ ਫੇਰ ਜੈਲਦਾਰ, ਇਹਨੂੰ ਦੇਣਾ ਚਾਰ ਕੁ ਪੰਪ। ਇਹ ਸਰਪੰਚੀ ਦਾ ਬਾਹਲਾ ਲਾਲਚ ਜਿਹਾ ਕਰਦਾ, ਇਹਨਾਂ ਦੇ ਮੂੰਹ ਨੂੰ ਲੱਗੀ ਹੋਈ ਆ ਸਰਪੰਚੀ। ਅੱਗੇ ਦਾਦੇ ਨੇ ਵੀ ਸਰਪੰਚੀ ਵਾਹਵਾ ਸਾਲ ਕਰੀ ਆ। ਇਹਨੂੰ ਲਾਉਨੇ ਆ ਚਾਰ ਪੰਪ, ਇਹਦੇ ਤੋਂ ਲੈਨੇ ਆ ਦਸ ਹਜ਼ਾਰ ਰੁਪਈਆ ਹੋਰ, ਦੇਖੀ ਬਣਦੀ ਗੱਲ।
ਉਹ ਸਤਿ ਸ੍ਰੀ ਅਕਾਲ ਜੈਲਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੋਗੇ, ਕੀ ਹਾਲ ਹੈ?
ਉਹ ਵਧੀਆ ਵਧੀਆ, ਮੈਂ ਤੁਹਾਡੇ ਵੱਲ ਹੀ ਆਉਂਦਾ ਸੀ, ਮੈਂ ਤੁਹਾਡੇ ਵੱਲ ਹੀ।
ਅੱਛਾ ਅੱਛਾ, ਮੈਨੂੰ ਲੱਗਦਾ ਪੈਸੇ ਦੇਣ ਵਾਸਤੇ ਆਉਂਦਾ ਹੋਣਾ।
ਓ ਯਾਰ ਪੈਸੇ ਤਾਂ ਤੇਰੇ ਦੁੱਧ ਪੀਂਦੇ ਆ, ਪੈਸੇ ਟੈਨਸ਼ਨ ਨਾ ਲੈ, ਹੋਰ ਗੱਲ ਦੱਸਦਾ ਮੈਂ ਤੈਨੂੰ।
ਕਿਹੜੀ ਗੱਲ?
ਓਏ ਸਾਰੇ ਪਿੰਡ 'ਚ ਨਾ ਭਮੀਰੀ ਤਰ੍ਹਾਂ ਇੱਕੋ ਗੱਲ ਹੀ ਚੱਲੀ ਜਾਂਦੀ ਐ।
ਕਿਹੜੀ ਗੱਲ ਚੱਲਦੀ ਐ?
ਓਏ ਉਹ ਕਹਿੰਦੇ ਆ ਵੀ ਐਤਕੀ ਜੈਲਦਾਰ ਨੂੰ ਸਰਪੰਚੀ ਦੇਣੀ ਐ।
ਅੱਛਾ।
ਹਾਂ, ਤੂੰ ਐਂ ਲਾ ਲਾ ਵੀ ਆਹ ਵੀ ਸਾਰੀ ਆਹ ਗਲੀ ਸਾਰੀ, ਇਹ ਸਾਰੀਆਂ ਵੋਟਾਂ ਮੇਰੀਆਂ।
ਹਾਂ, ਪੱਕੀ ਗੱਲ ਹੈ?
ਮੈਂ ਕਹਿੰਦਾ ਜਮੀ ਟੈਨਸ਼ਨ ਨਾ ਲੈ, ਤੂੰ ਤਾਂ ਸਰਪੰਚ ਬਣੇ ਹੀ ਪਿਆ।
ਸਾਰੀ ਸੌ ਬੋ ਰੱਖਿਆ ਕਰ ਜੋਗਿਆ ਪਿੰਡ ਦੀ।
ਮੈਂ ਕਹਿੰਦਾ ਯਾਰ ਉਹੀ ਗੱਲ, ਮੈਂ ਮੈਂਬਰ ਖੜੂੰ।
ਪੱਕੀ ਗੱਲ ਹੈ?
ਮੈਂ ਲੈ ਹੱਦ ਤੇਰੇ ਵਾਲੀ,
ਵਾਹ ਠੀਕ ਹੈ ਫਿਰ ਤਾਂ, ਵਾਹ ਤੇਰੇ ਬੱਲੇ ਬੱਲੇ ਜੋਗਿਆ।
ਬੱਲੇ ਬੱਲੇ ਐ ਨਹੀਂ ਹੋਣੀ।
ਕੰਨੀ ਕੰਨੀ ਖਬਰ ਦੀ ਨਿਗਾਹ ਰੱਖਿਆ ਕਰ।
ਮੈਂ ਕਿਹਾ ਬੱਲੇ ਬੱਲੇ ਐ ਨਹੀਂ ਹੋਣੀ।
ਕਿਵੇਂ ਹੋਊਗੀ?
ਮੈਂ ਤੈਨੂੰ ਐ ਕਹਿੰਦਾ ਸੀ, ਜੇ ਤੂੰ ਮੈਨੂੰ ਦਸ ਕੁ ਹਜ਼ਾਰ ਰੁਪਈਆ ਹੋਰ ਦੇ ਦੇਣਾ, ਵੋਟਾਂ ਮੈਂ ਪੱਕੀਆਂ ਕਰ ਦੂੰ, ਨਾਲੇ ਸੌ ਵੋਟ ਹੋਰ ਖਿੱਚ ਲੂੰ ਮੈਂ ਤੈਨੂੰ।
ਹਾਂ,
ਐਵੇਂ ਗੱਲ ਕੱਚੀ ਨਾ ਜਾਣੀ, ਅੱਗੇ ਤੇਰੀ ਮਰਜ਼ੀ ਆ, ਮੈਂ ਕੋਈ ਧੱਕਾ ਥੋੜੀ ਕਰਦਾ। ਦੱਸ
ਮੈਂ ਕਹਿੰਦਾ ਜੈਲਦਾਰ ਦਸ ਕੁ ਹਜ਼ਾਰ ਰੁਪਇਆ ਜੋਗੇ ਨੂੰ ਹੋਰ ਦੇ ਦੇ। ਜਿੱਥੇ ਪੰਜਾਹ ਸੱਠ ਲੱਖ ਰੁਪਇਆ ਲੱਗੂ ਸਰਪੰਚੀ ਤੇ ਨਾ, ਦਸ ਕੁ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ। ਜੋਗਾ ਅਮਲੀ ਵੋਟਾਂ ਪਵਾ ਸਕਦਾ ਆਪਾਂ ਨੂੰ।
ਕੀ ਕਹਿੰਦਾ ਜ਼ਿਆਦਾ ਨਾ
ਨਾ ਠੀਕ ਆ ਜੋਗਿਆ, ਫਿਰ ਕੋਈ ਗੱਲ ਨਹੀਂ, ਦਸ ਹਜ਼ਾਰ ਰੁਪਇਆ ਤੈਨੂੰ ਮੈਂ ਹੋਰ ਦੇ ਦੇਣਾ ਫਿਰ।
ਪੱਕਾ ਗੂਗਲ ਪੇ ਛੇਤੀ ਕਰ, ਮੇਰਾ ਨੰਬਰ ਤੇਰੇ ਕੋਲੇ ਹੈਗਾ ਮੈਨੂੰ ਪਤਾ। ਦਸ ਹਜ਼ਾਰ ਹੁਣੀ ਕਰਦੇ ਵੋਟਾਂ, ਫਿਰ ਹੁਣੀ ਪੱਕੀਆਂ ਕਰਾਂਗੇ, ਫਿਰ ਟਾਈਮ ਤੇ ਵੋਟ ਥੋੜੀ ਬਣਦੀ ਆ।
ਹੁਣੀ ਕਰਾਂ? ਮੈਂ ਕਹਿੰਦਾ ਸ਼ਾਮ ਜੇ ਨੂੰ ਆ ਜਾਂਦਾ, ਨਾਲੇ ਘੁੱਟ ਘੁੱਟ ਲਾ ਲੈਂਦਾ ਮੇਰੇ ਕੋਲੇ।
ਉਹ ਸੱਚ ਘੁੱਟ ਘੁੱਟ ਤੋਂ ਗੱਲ ਚੇਤੇ ਆਈ, ਤੂੰ ਆ ਗਿਆਰਾਂ ਹਜ਼ਾਰ ਰੁਪਈਆ ਕਰ ਦੇ, ਮੈਂ ਤੈਨੂੰ ਕਹਿਣਾ।
ਹੁਣ ਦਸ ਤੋਂ ਗਿਆਰਾਂ ਕਰਾਂ ਹੁਣ?
ਹਾਂ ਗਿਆਰਾਂ ਕਰ ਦੇ ਬਸ, ਹਜ਼ਾਰ
ਪਹਿਲਾਂ ਚਾਲੀ ਤੋਂ ਬਿਆਲੀ ਤੀ ਤੇ ਹੁਣ ਦਸ ਤੋਂ ਗਿਆਰਾਂ ਫਿਰ ਹੈ।
ਓਏ ਹਜ਼ਾਰ ਕੁ ਕਰ ਦੇ ਨਾ, ਫਿਰ ਤੇਲ ਤੂਲ ਵੀ ਪਵਾਉਣਾ ਮੈਂ ਮੋਟਰਸਾਈਕਲ ਤੇ, ਗੇੜੇ ਗੂੜੇ ਵੀ ਕਾਫੀ ਲੱਗ ਜਾਂਦੇ ਆ, ਰਾਤ ਨੂੰ ਜਾਣਾ ਪੈਂਦਾ ਵੋਟਾਂ ਪੱਕੀਆਂ ਕਰਨ, ਤੈਨੂੰ ਨਹੀਂ ਪਤਾ।
ਅੱਛਾ ਅੱਛਾ, ਵੋਟ ਜਮਾ ਪੱਕੀ ਕਰਕੇ ਆਈ ਜੋਗਿਆ, ਦੇਖ ਲੈ ਕੋਈ ਕਮੀ ਨਾ ਰਹੇ।
ਜਮਾਂ ਪੱਕੀ ਜਮਾਂ ਪੱਕੀ।
ਹਾਂ ਲੈ ਚੱਕ, ਗਿਆਰਾਂ ਹਜ਼ਾਰ ਰੁਪਇਆ ਹੋਰ ਕਰਤਾ।
ਬਸ ਠੀਕ ਆ ਠੀਕ ਆ।
ਠੀਕ ਹੈ, ਕੱਲੀ ਕੱਲੀ ਵੋਟ ਪੱਕੀ ਕਰਕੇ ਆਈ, ਦੇਖੀ ਕਿਤੇ ਢੂਈ ਲਵਾ ਦੇ ਪਿੰਡ 'ਚ।
ਹਾਂ ਮੈਂ ਕਿਹਾ ਇਹ ਤਾਂ ਹੋਊਗੀ ਪੱਕੀ, ਇਹ ਤਾਂ ਹੋਊਗੀ ਪੱਕੀ,
ਆ ਦਾਦੇ ਨੇ ਬਹੁਤ ਟਾਈਮ ਸਰਪੰਚੀ ਕਰੀ ਹੈ ਮੇਰੇ ਨੇ।
ਜਮਾਂ ਹੀ ਟੈਨਸ਼ਨ ਨਾ ਮੰਨ ਤੇਰਾ, ਮੈਂ ਚੱਲਦਾ ਹੈਂ।
ਨਾ ਜੋਗਿਆ, ਮੈਨੂੰ ਉਹ ਤਾਂ ਦੱਸ ਫਿਰ ਮੱਝ ਦਾ ਕੀ ਬਣਿਆ?
ਓਏ ਮੱਝ ਤਾਂ ਭੈਣ ਕਢਾਵੇ, ਤੂੰ ਤਾਂ ਸਰਪੰਚੀ ਜਿੱਤ, ਫੇਰ ਕਰਾਂਗੇ ਮੱਝ ਮੁੱਝ ਦੀ ਗੱਲ।
ਇਹ ਵੀ ਗੱਲ ਤੇਰੀ ਠੀਕ ਹੈ। ਚੱਲ ਠੀਕ ਹੈ ਜੋਗਿਆ, ਫਿਰ ਮੈਂ ਵੀ ਜਾਣਾ ਹੈ।
ਹਾਂ ਹਾਂ ਭਾਲਦਾ ਸਰਪੰਚੀ, ਕਦੇ ਝੋਟੇ ਵਾਲੇ ਘਰੇ ਵੀ ਦੁੱਧ ਮਿਲਿਆ, ਆਖੇ ਸਰਪੰਚੀ ਦਵਾ ਦੇ। ਮੇਰੇ ਆਖੇ ਮੇਰੀ ਜਨਾਨੀ ਨੀ ਵੋਟ ਪਾਉਂਦੀ ਤੇ ਤੈਨੂੰ ਸਰਪੰਚੀ ਦਵਾ ਦੂੰਗਾ। ਚੱਲ ਗਿਆਰਾਂ ਹਜ਼ਾਰ ਤਾਂ ਹੋਰ ਆਇਆ ਫਿਰ।
ਮੈਂ ਕਹਿੰਦਾ ਜੋਗੇ ਨੂੰ ਪੁੱਛਦੇ ਆਪਾਂ ਹਾਲ ਚਾਲ ਵੀ ਜਾ ਕੇ ਆਏ ਪਿੰਡ 'ਚ ਕਿ ਨਹੀਂ। ਜੋਗੇ ਨੂੰ ਲਾ ਕੇ ਫੋਨ ਪੁੱਛਦੇ ਆ ਵੀ ਵੋਟਾਂ ਵਾਟਾਂ ਦਾ ਕਰਿਆ ਇੰਤਜ਼ਾਮ ਕਿ ਨਹੀਂ ਉਹਨੇ।
ਜ਼ੈਲਦਾਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੋਗਿਆ, ਕੀ ਹਾਲ ਚਾਲ ਹੈ ਤੇਰਾ?
ਬਾਹਲੇ ਵਧੀਆ ਵੇ, ਨਜ਼ਾਰੇ ਵੱਜੇ ਪਏ।
ਅੱਛਾ,
ਹਾਂ।
ਤੇ ਕੀ ਬਣਿਆ ਫਿਰ ਉਧਰ ਜਿਹੜਾ ਤੈਨੂੰ ਕੰਮ ਕਿਹਾ ਸੀ ਮੈਂ ਸਰਪੰਚੀ ਵਾਲਾ?
ਅੱਛਾ ਅੱਛਾ, ਵੋਟਾਂ ਵਾਲਾ।
ਹਾਂ ਹਾਂ, ਵੋਟਾਂ ਵਾਲਾ।
ਓਏ ਉਹਦਾ ਕਰਤੀਆਂ ਰਾਤ ਪੱਕੀਆਂ ਸਾਰੀ ਗਲੀ ਦੀਆਂ ਬਈ।
ਅੱਛਾ,
ਮੈਂ ਕਹਿੰਦਾ ਜਮੀ ਟੈਨਸ਼ਨ ਨਾ ਲੈ, ਸਾਰੀ ਗਲੀ ਦੀਆਂ ਵੋਟਾਂ ਪੱਕੀਆਂ ਕਰਤੀਆਂ।
ਪੱਕੀ ਗੱਲ ਹੋਵੇ ਜੋਗਿਆ, ਪੂਰੀ ਨਿਗਰਾਨੀ ਰੱਖਣੀ ਆ ਤੈਂ।
ਓਏ ਨਿਗਰਾਨੀ ਨਾ ਪੂਰੀ ਆ, ਹੁਣ ਤੂੰ ਦਸ ਹਜ਼ਾਰ ਨਾਲ ਸਾਰੇ ਪਿੰਡ ਦੀਆਂ ਵੋਟਾਂ ਭਾਲਦਾ, ਉਹ ਤਾਂ ਨਹੀਂ ਜੈਲਦਾਰਾ ਮਿਲਣੀਆਂ। ਦਸ ਹਜ਼ਾਰ ਤੇ ਇੱਕ ਗਲੀ ਪੱਕੀ ਹੋਈ ਆ, ਜਿਹੜੀਆਂ ਬਾਕੀ ਦੋ ਗਲੀਆਂ ਰਹਿ ਗਈਆਂ ਉਹਦੇ ਲਈ ਫਿਰ ਵੀਹ ਹਜ਼ਾਰ ਜੇ ਹੋਰ ਗੂਗਲ ਪੇ ਕਰਦੇ, ਉਹ ਵੀ ਕਰ ਦੂੰ ਪੱਕੀਆਂ।
ਟੈਨਸ਼ਨ ਹੀ ਨਾ ਲੈ ਜੋਗਿਆ, ਪੈਸੇ ਪੂਸੇ ਦੀ ਆਪਾਂ ਨਾ ਕੋਈ ਪਰਵਾਹ ਨਹੀਂ ਕਰਨੀ ਹੈਗੀ, ਠੀਕ ਹੈ? ਪੈਸਾ ਜਿੰਨਾ ਮਰਜ਼ੀ ਲੱਗ ਜੇ, ਪਰ ਆਪਾਂ ਨਾ ਅੱਜ ਤੱਕ ਕੋਈ ਜਿੱਤਣ ਨਹੀਂ ਦਿੱਤਾ ਪਿੰਡ ਵਿੱਚ ਤੇ ਜਿੱਤਣਾ ਨਹੀਂ ਚਾਹੀਦਾ ਦੂਜਾ ਬੰਦਾ ਕੋਈ ਵੀ।
ਓਏ ਨਾ ਨਾ ਲੈ ਕਮਲੀ ਗੱਲ ਉਹ ਪਤੰਦਰਾ, ਮੈਂ ਤਾਂ ਸਾਰੀ ਰਾਤ ਹੀ ਨਹੀਂ ਬੈਠਾ, ਮੈਂ ਤਾਂ ਸਾਰੀ ਰਾਤ ਹੀ ਗੇੜੇ ਤੇ ਗੇੜਾ ਮਾਰੀ ਗਿਆ, ਤੈਨੂੰ ਸਹੀ ਦੱਸਾਂ।
ਅੱਛਾ,
ਹਾਂ, ਮੈਂ ਤਾਂ ਰਾਤੀ ਦੋ ਵਜੇ ਵੀ ਵੋਟਾਂ ਪੱਕੀਆਂ ਕੀਤੀਆਂ ਨੇ ਤਿੰਨ ਚਾਰ।
ਲੈ ਪੈਸਿਆਂ ਵਾਲੀ ਪਰਵਾਹ ਕੋਈ ਨਹੀਂ, ਮੇਰੀ ਗੱਲ ਸੁਣ ਲੈ ਜੋਗਿਆ, ਆਹ ਡੋਡੇ ਡਾਡਿਆਂ ਵਾਸਤੇ ਵੀ ਤੈਨੂੰ ਮੈਂ ਨਾ ਪੈਸੇ ਪਾ ਦਿੰਦਾ, ਠੀਕ ਹੈ? ਆਪਦਾ ਕਾਇਮ ਹੋ ਕੇ ਜਮਾ।
ਫਿਰ ਵੀਹ ਹਜ਼ਾਰ ਹੀ, ਫਿਰ ਤੂੰ ਤਾਂ ਬਾਈ ਹਜ਼ਾਰ ਹੀ ਕਰ ਦੇ ਗੂਗਲ ਪੇ, ਫਿਰ ਦੋ ਗੇੜਿਆਂ ਦੇ ਡੋਡੇ ਲਿਆਉਂ।
ਮੈਂ ਕਹਿੰਦਾ ਬਾਈ ਕਹੇ ਭਾਵੇਂ ਦੀ ਪੱਚੀ ਕਰ ਦੂੰ, ਪਰ ਗੱਲ ਐ ਆ ਵੀ ਪੂਰਾ ਕਾਇਮ ਹੋ ਕੇ ਕੈੜੀ ਜੀ ਚਾਹ ਪੀ ਕੇ ਨਾ ਕਿਰਾ ਤੇ ਫੇਰ ਜਾਇਆ ਕਰ ਕਿਰਾ ਪਿੰਡ 'ਚ ਕਿਰਾ ਪੱਕੀਆਂ ਵੋਟਾਂ ਕਰਨ।
ਮੈਂ ਰਾਤ ਨੂੰ ਪੱਕੀ ਕਰਦਾ ਉਹਨਾਂ ਮੈਂ, ਦਿਨੇ ਦਿਨੇ ਤੈਨੂੰ ਪਤਾ ਕੰਮਾਂ ਕਾਰਾਂ 'ਚ ਹੁੰਦੇ ਆ ਲੋਕ, ਰਾਤ ਨੂੰ ਵੋਟ ਪੱਕੀ ਹੁੰਦੀ ਆ।
ਬਸ ਠੀਕ ਹੈ ਫਿਰ ਜੋਗਿਆ, ਟੈਨਸ਼ਨ ਹੀ ਨਾ ਲੈ, ਮੈਂ ਤੈਨੂੰ ਕਰਦਾ ਗੂਗਲ ਪੇ ਤੇ ਪੂਰਾ ਧਿਆਨ ਰੱਖੀ, ਵੋਟ ਨਾ ਕੱਲੀ ਕੱਲੀ ਪੱਕੀ ਹੋਣੀ ਚਾਹੀਦੀ, ਜਿਹੜੀ ਵੋਟ ਪੱਕੀ ਕਰਤੀ ਨਾ ਹੱਲੇ ਨਾ ਫਿਰ ਉਹ।
ਨਾ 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 ਨਾ, ਉਹ ਤੈਨੂੰ ਮੈਂ ਪਰਦੇ ਦੀ ਗੱਲ ਦੱਸਦਾ, ਤਿੰਨ ਚਾਰ ਤਾਂ ਮੇਰੀਆਂ ਸਹੇਲੀਆਂ ਹੀ ਨੇ, ਉਹ ਉਹਨਾਂ ਦੀ ਸਾਰੀ ਵੋਟ ਪੱਕੀ ਐ, ਟੈਨਸ਼ਨ ਨਾ ਲੈ। ਮੈਂ ਉਹਨਾਂ ਨੂੰ ਵੀ ਕਹਿਤਾ ਵੀ ਵੋਟਾਂ ਖਿੱਚ ਲਓ ਸਾਰੀਆਂ ਜਿੰਨੀਆਂ ਖਿੱਚੀਆਂ ਜਾਂਦੀਆਂ।
ਅੱਛਾ, ਪੱਕੀ ਗੱਲ ਪਿੰਡ ਦੇ ਵਿੱਚ।
ਹਾਂ, ਤੂੰ ਬਸ ਗੂਗਲ ਪੇ ਕਰ ਦੇ, ਬਸ ਟਾਈਮ ਨਾ ਖਰਾਬ ਕਰ, ਫਿਰ ਵੋਟਾਂ ਪੱਕੀਆਂ ਕਰਨ ਜਾਣਾ, ਹੁਣ ਮੈਨੂੰ ਸੌਣ ਦੇ।
ਬਸ ਠੀਕ ਹੈ ਫਿਰ ਜੋਗਿਆ, ਮੈਂ ਤੈਨੂੰ ਕਰਦਾ ਹੁਣ ਬਾਈ ਹਜ਼ਾਰ ਰੁਪਈਏ ਨਾਲ ਸਰ ਜੂਗਾ।
ਹਾਂ ਹਾਂ, ਕਰ ਦੇ ਬਸ, ਛੇਤੀ ਕਰ ਦੇ।
ਬਸ ਐਂ ਕਰੀ, ਇੱਕ ਗੱਲ ਤੈਨੂੰ ਹੋਰ ਦੱਸਦਾ, ਇਹ ਗੱਲ ਕਿਸੇ ਕੋਲੇ ਲੀਕ ਆਊਟ ਨਾ ਹੋਵੇ ਜੋਗਿਆ।
ਹਾਂ। ਨਾ ਲੀਕ ਤਾਂ ਤਾਂ ਹੀ ਹੋਊਗੀ ਜੇ ਗੱਲ ਕਰਾਂਗੇ, ਤਾਂ ਗੱਲ ਆਪਾਂ ਕਰਦੇ ਹੀ ਨਹੀਂ।
ਬਸ ਠੀਕ ਹੈ, ਹਾਂ, ਕਿਸੇ ਕੋਲੇ ਉਹ ਨਾ ਗੱਲਬਾਤ ਨਾ ਕਰੀ ਤੇ ਬਸ ਪੂਰਾ ਪਹਿਰਾ ਰੱਖ ਤੂੰ, ਕਿਹੜਾ ਖੁਫੀਆ ਖਬਰਾਂ ਲਿਆ ਕਰ ਪਿੰਡ ਦੀਆਂ ਪੂਰੀਆਂ,
ਪਰ ਤੂੰ ਟੈਨਸ਼ਨ ਨਾ ਮੰਨ, ਤੂੰ ਬਾਈ ਹਜ਼ਾਰ ਪਾ ਦੇ ਬਸ।
ਐਂਟੀ ਆਪਣੇ ਬਾਰੇ ਕੀ ਬੋਲਦੇ ਆ, ਪੂਰਾ ਧਿਆਨ ਰੱਖਣਾ ਤੇ ਇਸ ਗੱਲ ਦਾ, ਠੀਕ ਹੈ?
ਠੀਕ ਹੈ ਠੀਕ ਹੈ ਬਸ।
ਹਾਂ ਠੀਕ ਹੈ ਫਿਰ ਜੋਗਿਆ, ਹੈਂ?
ਹਾਂ, ਕਰ ਦੇ ਗੂਗਲ ਪੇ।
ਬਸ ਮੈਂ ਹੁਣੀ ਕਰਦਾ ਜੋਗਿਆ, ਫੋਨ ਕੱਟਦਾ ਸਹੀ, ਤੂੰ ਆ ਗਏ ਤੇਰੇ ਕੋਲੇ ਪੈਸੇ।
ਇੱਥੇ ਰੱਖਾ ਕੀਤੀ ਹੈ ਗੱਲ, ਆ ਚੱਕ ਕੱਟਤਾ।
ਹਾਂ ਠੀਕ ਹੈ।
ਲੈ ਵੀ ਜੋਗੇ ਨੂੰ ਆਪਾਂ ਕਰੀ ਦਈਏ ਫਿਰ ਬਾਈ ਹਜ਼ਾਰ ਰੁਪਈਆ ਹੈਂ। ਦੇਖੀ ਜਾਊ, ਜਿੱਥੇ ਪੰਜਾਹ ਸੱਠ ਲੱਖ ਸਰਪੰਚੀ ਤੇ ਲੱਗੂਗਾ ਉੱਥੇ ਜੇ ਲੱਖ ਰੁਪਈਆ ਜੋਗਾ ਖਾਜੂ ਤਾਂ ਕੋਈ ਗੱਲ ਨਹੀਂ। ਤੇ ਆਹ ਲੈ ਚੱਕ, ਜੋਗੇ ਨੂੰ ਵੀ ਕਰਤੇ। ਸਰਪੰਚੀ ਦਾ ਜੋਗੇ ਨੇ ਹਰਾ ਜੋਗਿਆ,
ਹੂੰ।
ਉਹ ਜੋਗਿਆ, ਜੋਗਿਆ, ਉਹ ਜੋਗਿਆ।
ਉਹ ਬੱਲੇ ਬੱਲੇ ਬੱਲੇ, ਕੀ ਹਾਲ ਹੈ ਜੈਲਦਾਰ ਸਾਹਿਬ? ਉਹ ਬਹਿ ਜਾਓ ਬਹਿ ਜਾਓ।
ਉਹ ਹਾਲ ਤਾਂ ਤੈਨੂੰ ਪਤਾ ਹੀ ਹੈ ਜੋਗਿਆ ਹੁਣ।
ਓਏ ਹੋਏ ਹੋਏ।
ਜੋਗਿਆ, ਕੀ ਗੱਲ ਸਿਰ ਫੜ ਕੇ ਬੈਠੇ? ਟੈਨਸ਼ਨ ਨਾ ਲੈ ਸਰਪੰਚੀ ਦੀ, ਕੀ ਹੋ ਗਿਆ ਜੇ ਹਾਰ ਗਏ ਫਿਰ ਕੋਈ ਚੱਕਰ ਨਹੀਂ ਹੈਗਾ।
ਉਹ ਤੇਰੀ ਸਰਪੰਚੀ ਦਾ ਭੈਣ ਮਰਾਵੇ, ਮੈਨੂੰ ਤਾਂ ਟੈਨਸ਼ਨ ਡੋਡਿਆਂ ਦੀ ਹੋਈ ਪਈ ਐ, ਤੈਨੂੰ ਸਰਪੰਚੀ ਦੀ ਪਈ ਐ।
ਜੋਗਿਆ, ਉੱਤਾ ਤੂੰ ਵੀ ਬਹੁਤ ਵੱਡੀਆਂ ਵੱਡੀਆਂ ਤਸੱਲੀਆਂ ਦਿੰਦਾ ਸੀ ਮੈਨੂੰ। ਤੂੰ ਕਹਿੰਦਾ ਸੀ, ਕਹਿੰਦਾ ਸਾਰੀ ਗਲੀ ਚੋਂ ਕਹਿੰਦਾ ਵੋਟਾਂ ਆਪਣੀਆਂ ਪੱਕੀਆਂ ਨੇ, ਇੱਧਰਲੀ ਗਲੀ ਚੋਂ ਵੀ, ਉੱਧਰਲੀ ਗਲੀ ਚੋਂ ਵੀ, ਤੇਰੀ ਗਲੀ ਚੋਂ ਕਿਸੇ ਨੇ ਇੱਕ ਵੋਟ ਨਹੀਂ ਪਾਈ ਹੈਗੀ ਆਪਾਂ ਨੂੰ।
ਤੇ ਜੋਗਾ ਭੈਣ ਕਢਾਵੇ, ਜੇ ਕਿਸੇ ਨੇ ਨਹੀਂ ਪਾਈ ਤਾਂ ਮੈਂ ਕੀ ਕਰਾਂ? ਮੈਂ ਤਾਂ ਵੋਟਾਂ ਪੱਕੀਆਂ ਕਰੀਆਂ ਸੀ। ਮੇਰੇ ਆਖੇ ਕਿਉਂ ਲੱਗਦਾ? ਮੇਰੀ ਤਾਂ ਤੀਵੀਂ ਨਹੀਂ ਮੇਰੀ ਗੱਲ ਮੰਨਦੀ, ਗਲੀ ਵਾਲੇ ਕਿੱਥੋਂ ਮੰਨ ਲੈਣਗੇ?
ਤੇਰੇ ਕਰਕੇ ਲੱਖ ਰੁਪਏ ਹੇਠਾਂ ਆ ਗਿਆ ਇੱਧਰ ਇੱਧਰ ਮੈਂ, ਜਿਹੜਾ ਪੰਜਾਹ ਸੱਠ ਲੱਖ ਉੱਧਰ ਲੱਗ ਗਿਆ ਮੇਰਾ ਵੱਖਰਾ। ਚੱਲ ਸਰਪੰਚੀ ਦਾ ਜਿਹੜਾ ਕੁਝ ਹੋ ਗਿਆ ਹੋ ਗਿਆ। ਜੋਗਿਆ, ਹੁਣ ਮੈਨੂੰ ਮੱਝ ਵਾਲੇ ਪੈਸੇ ਦੇ ਦੇ ਮੇਰੇ।
ਉਹ ਭਰਾਵਾ, ਪੈਸੇ ਤਾਂ ਕੀ ਪੁੱਛਦਾ ਓਏ, ਰਾਤੀ ਹੋ ਚੱਲਿਆ ਸੀ ਮੈਨੂੰ ਅਟੈਕ। ਜਦੋਂ ਮੈਨੂੰ ਆ ਕੇ ਭੋਲੇ ਨੇ ਗੱਲ ਦੱਸੀ ਨਾ ਓਏ, ਜੈਲਦਾਰ ਸਰਪੰਚੀ ਚੋਂ ਹਾਰ ਗਿਆ, ਓਏ ਮੇਰਾ ਦਿਲ ਕੰਬਣ ਲੱਗ ਗਿਆ ਓਏ, ਦਿਲ ਮੇਰਾ ਆਈਆਂ ਹੀ ਕੰਬੀ ਗਿਆ ਆਈਆਂ। ਮੇਰੇ ਕੋਲੇ ਚਾਰ ਕਾਰਡ ਪਏ ਸੀ ਪੋਸਟ ਤੇ, ਮੈਂ ਉਹ ਵੀ ਮਾਰ ਕੇ ਉੱਤੋਂ ਪੀਤੀ ਐਡਾ ਗਲਾਸ ਚਾਹ ਦਾ। ਜਦੋਂ ਮੈਂ ਉਹ ਚਾਹ ਪੀ ਲਈ ਜਾ ਕੇ, ਫੇਰ ਮਾੜਾ ਜਿਹਾ ਸਰੀਰ ਹੋਇਆ ਮੇਰਾ ਕੰਟਰੋਲ 'ਚ, ਮਾੜਾ ਜਿਹਾ ਦਿਲ ਧਰਾਵਾ ਹੋ ਗਿਆ ਓਏ। ਰਾਤ ਤਾਂ ਮੈਂ ਕਰ ਲਿਆ ਦਿਲ ਧਰਾਵਾ। ਜਦੋਂ ਮੈਂ ਤੜਕੇ ਉੱਠ ਕੇ ਮਾਲ ਵੇਖਿਆ ਓਏ, ਮਾਲ ਪਿਆ ਮੁੱਕਿਆ ਓਏ, ਮੈਨੂੰ ਉੱਥੇ ਹੀ ਮੌਤ ਪੈ ਗਈ ਓਏ। ਮੈਂ ਉਹਨੂੰ ਪੁੱਛ, ਮੈਂ ਉਹਨੂੰ ਪੁੱਛ, ਮੈਂ ਉਹਨੂੰ ਪੁੱਛ,
ਫਿਰ ਕਿਸੇ ਪਾਸੇ ਨਹੀਂ ਹੱਲ ਹੋਇਆ ਤੇਰਾ ਮਾਲ ਦਾ?
ਕਿਸੇ ਪਾਸੋਂ ਨਹੀਂ ਹੱਲ ਹੋਇਆ ਓਏ। ਪੈਸੇ ਤੇਰੇ ਦੁੱਧ ਪੀਂਦੇ ਆ। ਮੈਂ ਪਹਿਲਾਂ ਮਾਲ ਲੈ ਆਵਾਂ, ਮਾਲ ਮੂਲ ਖਾ ਕੇ ਮਾੜਾ ਜਿਹਾ ਸਰੀਰ ਹੋਵੇ ਸੈੱਟ, ਫਿਰ ਸੋਚਾਂਗੇ ਤੇਰੇ ਪੈਸਿਆਂ ਬਾਰੇ। ਪੈਸੇ ਟੈਨਸ਼ਨ ਨਾ ਲਈ, ਪੈਸੇ ਤਾਂ ਤੈਨੂੰ ਦੇ ਦਿਆਂਗੇ।
ਜੋਗੇ, ਵਿਆਜ ਤਾਂ ਖਾਧੀ ਗੜੀ, ਵਿਆਜ ਨੂੰ ਤਾਂ ਰਹਿਣ ਦੇ, ਤੂੰ ਕੱਲਾ ਮੇਰਾ ਮੂਲ ਮੂਲ ਹੀ ਦੇ ਦੇ ਤਾਂ ਬਹੁਤ ਚੰਗੀ ਗੱਲ ਹੈ।
ਨਾ ਨਾ, ਵਿਆਜ ਵੀ ਨਾਲ ਦੇਵਾਂਗੇ, ਮੂਲ ਕੱਲਾ ਨਹੀਂ ਦਿੰਦੇ।
ਨਾ ਨਾ ਬਾਬਾ, ਆ ਬੰਨੇ ਹੱਥ ਤੇਰੇ ਮੂਹਰੇ, ਮੇਰੀ ਗੱਲ ਸੁਣ ਲੈ, ਮੇਰਾ ਤਾਂ ਕੱਲਾ ਮੂਲ ਮੂਲ ਹੀ ਦੇ ਦੇ, ਮੈਨੂੰ ਵਿਆਜ ਦੀ ਕੋਈ ਲੋੜ। ਮੈਂ ਛੱਡਿਆ ਤੈਨੂੰ ਵਿਆਜ, ਮੈਨੂੰ ਤਾਂ ਕੱਲਾ ਮੂਲ ਮੂਲ ਹੀ ਦੇ ਦੇ ਬਸ।
ਚੱਲ ਕੋਈ ਨਹੀਂ, ਫਿਰ ਕਰਦੇ ਆ ਹੱਲ, ਬਸ ਹਫ਼ਤਾ ਕੁ ਹੋਰ ਟੱਪਾ ਲਾ।
ਹਾਂ ਠੀਕ, ਬਸ ਹਫਤਾ ਕੋਈ ਗੱਲ ਇੱਕ ਹਫਤਾ ਹੋਰ ਸਹੀ। ਠੀਕ ਹੈ ਜੋਗਿਆ ਫਿਰ।
ਬਸ ਚੰਗਾ ਚੰਗਾ ਚੰਗਾ।
ਹਾਂ ਚੰਗਾ।
ਵਿਆਜ ਤਾਂ ਛੱਡ, ਤੈਨੂੰ ਤਾਂ ਮੂਲ ਵੀ ਨਹੀਂ ਮਿਲਣਾ। ਜਿਵੇਂ ਅੱਜ ਵਿਆਜ ਛੱਡ ਕੇ ਗਿਆ, ਐਵੇਂ ਕਿ ਤੈਨੂੰ ਮੂਲ ਛੱਡ ਕੇ ਜਾਏਂਗਾ।
ਅੱਜ ਜੋਗੇ ਕੋਲ ਪੈਸੇ ਲੈ ਕੇ ਆਈ ਮੱਝ ਵਾਲੇ। ਜੋਗਾ ਅਮਲੀ ਤੇ ਮੈਨੂੰ ਲੱਗਦਾ ਅੱਜ ਤਾਂ ਤੜਕੀ ਤੜਕੀ ਖਾ ਕੇ ਭੁੱਖੀ ਬੈਠਿਆ ਹੋਊਗਾ ਮੂਰਚਾ ਤੇ ਲਈ ਆਉ।
ਆ ਬਹਿ ਜੇ ਬੇੜਾ ਤੇਰਾ, ਸਾਰਾ ਘਰ ਨੂੰ ਮੁੱਦਾ ਮਾਰਦਾ ਤੈਂ।
ਘਰ ਨੂੰ ਕੀ ਚੱਕ ਕੇ ਮੁੱਦਾ ਮਾਰਤਾ ਮੈਂ? ਦੋ
ਤੇ ਹੋਰ ਕੀ ਕੀਤਾ ਤੂੰ? ਸਾਰਾ ਘਰ ਖਾ ਗਿਆ।
ਘਰ ਖਾਨ ਨੂੰ ਕੰਧਾਂ ਨੂੰ ਚੱਕ ਮਾਰਦਾ ਮੈਂ? ਹੈਂ?
ਬਹਿ ਜੇ ਤੇਰਾ ਬੇੜਾ ਤੇਰਾ, ਕਿੱਥੇ ਪੱਲੇ ਪਿਆ ਮੇਰੇ ਅਮਲੀ।
ਰੱਬ ਕਹਿ ਕੇ ਮੈਂ ਰੰਡਾ ਹੋ ਜਾ, ਰੰਡਾ।
ਮੈਂ ਵੀ ਕਹਿੰਦੀ ਆ ਰੱਬ ਕਰਕੇ ਮੈਂ ਰੰਡੀ ਹੋ ਜਾ, ਤੂੰ ਨਾ ਰੰਡਾ ਹੋਵੇਂ।
ਮੈਂ ਰੰਡਾ ਹੋ ਜਾ।
ਜੋਗੇ ਦੇ ਤਾਂ ਆਪਦੇ ਘਰੇ ਤਾਲੀਬਾਨ ਬਣਿਆ ਪਿਆ, ਕਿਹੜੇ ਦੇਣਗੇ ਜਲਦਾਰਾ ਤੈਨੂੰ ਪੈਸੇ ਇਹ? ਚੱਲ।